ਹਾਂਜੀ, welcome back to our YouTube channel Youth of Punjab. So ਅੱਜ ਆਪਾਂ ਕਰਦੇ ਹਾਂ ਗੱਲਬਾਤ ਮਿੱਤਰੋ ਯੂ ਐਸ ਏ ਤੇ ਕੈਨੇਡਾ ਜਿਹੜੇ ਬਾਰਡਰ ਆ ਉਹਨਾਂ ਬਾਰੇ, ਜਾਂ ਜਿਹੜੇ ਯੂ ਐਸ ਏ ਦੇ ਬਾਰਡਰ ਆ ਇੰਡੀਆ ਤੋਂ ਜਿਹੜੇ ਲੋਕ ਆਉਂਦੇ ਸੀ ਮੈਕਸੀਕੋ ਦੇ ਰਾਹੀਂ, ਉਹਨਾਂ ਦੇ ਕੀ ਹਾਲਾਤ ਨੇ ਅੱਜ ਕੱਲ੍ਹ। ਮਿੱਤਰੋ, ਬਹੁਤ ਸਾਰੀਆਂ ਵੀਡੀਓਜ਼ ਦੇਖ ਰਹੇ ਹਾਂ ਕਿ ਬਹੁਤ ਸਾਰੇ ਉੱਥੋਂ ਦੇ ਜਿਹੜੇ ਲੋਕ ਸੀਗੇ ਉਹ ਵੀ ਦੱਸ ਰਹੇ ਕਿ ਜਿਹੜੇ ਬਾਰਡਰ ਦੇ ਨੇੜੇ ਰਹਿੰਦੇ ਆ ਵੀ ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਆ। ਸੋ ਜਿਹੜੇ ਜਿਹੜੇ ਮਿੱਤਰੋ ਤੁਸੀਂ ਇੰਡੀਆ ਤੋਂ, ਮੈਨੂੰ ਲੱਗਦਾ ਜ਼ਿਆਦਾਤਰ ਲੋਕ ਜਿਹੜੇ ਹਰਿਆਣੇ ਤੋਂ ਯੂ ਐਸ ਏ ਨੂੰ ਆਉਂਦੇ ਆ, ਸੋ ਮਿੱਤਰੋ ਆਪਦਾ ਜਿਹੜਾ ਚਾਲੀ ਪੰਜਾਹ ਲੱਖ ਰੁਪਈਆ ਤੁਸੀਂ ਲਾਉਣਾ ਉਹ ਹਜੇ ਨਾ ਲਾਓ, ਕਿਉਂਕਿ ਜਿਹੜੀ ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਹੈ। ਤੇ ਜਿਵੇਂ ਅੱਗੇ ਤੁਹਾਨੂੰ ਬਾਰਡਰ ਤੇ ਫੜ ਕੇ ਅੱਗੇ ਪੁਲਿਸ ਲੈ ਜਾਂਦੀ ਸੀ ਤੁਹਾਨੂੰ ਆਪਦੇ ਨਾਲ, ਤੇ ਉੱਥੇ ਜਾ ਕੇ ਤੁਸੀਂ ਆਪਦੇ ਜਿਹੜੀ ਅਸਾਈਲਮ ਲਾ ਦਿੰਦੇ ਸੀਗੇ, ਤੁਹਾਨੂੰ ਬੌਂਡ ਭਰਨਾ ਪੈਂਦਾ ਸੀਗਾ। ਸੋ ਮਿੱਤਰੋ ਹੁਣ ਉੱਦਾਂ ਦਾ ਕੁਛ ਨਹੀਂ ਹੋਣ ਵਾਲਾ। ਹੁਣ ਜੇ ਤੁਹਾਨੂੰ ਉਹਨਾਂ ਨੇ ਪੁਲਿਸ ਨੇ ਫੜ ਲਿਆ ਤਾਂ ਤੁਹਾਨੂੰ ਸੌ ਪਰਸੈਂਟ ਜਿਹੜਾ ਵੀ ਉਹ ਡਿਪੋਰਟ ਕਰਨਗੇ, ਪਿੱਛੇ ਵਾਪਸ ਤੁਹਾਨੂੰ ਭੇਜਣਗੇ। ਸੋ ਇਹ ਚੀਜ਼ਾਂ ਦੇ ਹਾਲਾਤ ਬਣੇ ਹੋਏ ਨੇ। ਜਿਹੜੇ ਲੋਕ ਕੈਨੇਡਾ ਤੋਂ ਵੀ ਅਮਰੀਕਾ ਜਾਂਦੇ ਸੀ ਉਹ ਵੀ ਹੁਣ ਅੱਜ ਕੱਲ੍ਹ ਰੁਕੇ ਹੋਏ, ਕਿਉਂਕਿ ਕੈਨੇਡਾ ਤੇ ਯੂ ਐਸ ਦੀ ਸਿਕਿਉਰਿਟੀ ਜਿਹੜੀ ਉਹ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਬਹੁਤ ਜ਼ਿਆਦਾ ਟਾਈਟ ਕੰਮ ਹੋ ਚੁੱਕਿਆ। ਸੋ ਯੂ ਐਸ ਏ ਜਾਣ ਵਾਲੇ ਮਿੱਤਰੋ ਹੁਣ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਊਗਾ ਜੇ ਤੁਸੀਂ ਇਹ ਸਟੈਪ ਲੈਣ ਲੱਗੇ ਆ। ਮੈਨੂੰ ਲੱਗਦਾ ਵੀ ਕੈਨੇਡਾ ਦੇ ਵਿੱਚ ਬਹੁਤ ਸਾਰੇ ਜਿਹੜੇ ਸਟੂਡੈਂਟ ਆ ਜਾਂ ਬਹੁਤ ਸਾਰੇ ਟੈਂਪਰੇਰੀ ਵਰਕਰ ਸੀਗੇ, ਉਹਨਾਂ ਦੇ ਜਿਹੜੇ ਵਰਕ ਪਰਮਿਟ ਆ ਐਕਸਪਾਇਰ ਹੋਣ ਜਾ ਰਹੇ ਆ। ਸੋ ਉਹਨਾਂ ਕੋਲੇ ਇਹੀ ਹੱਲ ਹੁੰਦਾ ਸੀ ਇੱਕ ਵੀ ਯੂ ਐਸ ਏ ਚਲੇ ਜਾਓ, ਜਿਹਨਾਂ ਕੋਲੇ ਯੂ ਐਸ ਏ ਦਾ ਵੀਜ਼ਾ ਹੈਗਾ ਉਹ ਸਿੱਧੇ ਚਲੇ ਜਾਂਦੇ ਆ, ਜਿਹੜੇ ਮਤਲਬ ਕਿ ਬਾਰਡਰ ਕ੍ਰੋਸ ਕਰਦੇ ਆ ਉਹ ਬਾਰਡਰ ਕ੍ਰੋਸ ਕਰਦੇ ਸੀ। ਪਰ ਗੱਲ ਇਹ ਆ ਵੀ ਯਾਰ ਉੱਥੇ ਜਾ ਕੇ ਤੁਸੀਂ ਕੀ ਕਰੋਗੇ, ਰਾਈਟ? ਅਸਾਈਲਮ ਅਪਲਾਈ ਕਰੋਗੇ, ਉੱਥੇ ਜਾ ਕੇ ਅਸਾਈਲਮ ਕਿਵੇਂ ਤੁਹਾਡੀ ਅਪਰੂਵ ਹੋਊਗੀ? ਤੁਸੀਂ ਕੈਨੇਡਾ 'ਚ ਆ ਕੇ ਸਟੱਡੀ ਤੇ ਆਏ ਆ, ਦੋ ਸਾਲ ਰਹੇ ਆ, ਤੁਸੀਂ ਕੁਛ ਨਹੀਂ ਕੈਨੇਡਾ ਦੇ ਵਿੱਚ ਆਪਣਾ ਕੋਈ ਪ੍ਰੂਫ ਦਿੱਤਾ ਵੀ ਹਾਂ ਅਸੀਂ ਸਾਨੂੰ ਕੋਈ ਪ੍ਰੋਬਲਮ ਆ ਇੰਡੀਆ ਦੇ ਵਿੱਚ, ਰਾਈਟ? ਤੁਸੀਂ ਸਟੱਡੀ ਕੀਤੀ ਹੈ ਕੈਨੇਡਾ 'ਚ ਤੇ ਹੁਣ ਕੈਨੇਡਾ ਤੋਂ ਯੂ ਐਸ ਏ ਜਾ ਕੇ ਤੁਸੀਂ ਅਸਾਈਲਮ ਲਾਓਗੇ, ਉਹ ਕਿਵੇਂ ਅਪਰੂਵ ਹੋ ਜਾਊਗੀ? ਸੋ ਮਿੱਤਰੋ ਉੱਥੇ ਜਾ ਕੇ ਕੋਈ ਅਪਰੂਵ ਨਹੀਂ ਕੁਛ ਹੋਣਾ, ਕਿਉਂਕਿ ਤੁਹਾਡਾ ਸਾਰਾ ਡਾਟਾ ਡੇਟਾ ਜਿਹੜਾ ਹੈਗਾ ਉਹ ਕੈਨੇਡਾ ਤੇ ਅਮਰੀਕਾ ਦੋਨਾਂ ਕੰਟਰੀਜ਼ ਕੋਲੇ ਹੈਗਾ। ਸੋ ਇਹ ਕੋਈ ਵਰਥ ਨਹੀਂ ਹੈਗਾ ਇੱਥੋਂ ਉੱਥੇ ਜਾਣਾ। ਹਾਂ, ਜੇ ਇਲੀਗਲੀ ਰਹਿਣਾ ਫਿਰ ਤੁਸੀਂ ਕੈਨੇਡਾ 'ਚ ਹੀ ਰਹਿ ਲਓ, ਤੁਸੀਂ ਯੂ ਐਸ ਏ ਜਾ ਕੇ ਵੀ ਕੀ ਕਰਨਾ, ਰਾਈਟ? ਫਿਰ ਤੁਸੀਂ ਇੱਥੇ ਹੀ ਪੈਸੇ ਕਮਾ ਲਓ ਜਿਹੜੇ ਕਮਾਉਣੇ ਆ, ਹੋ ਸਕਦਾ ਅਗਾਂਹ ਜਾ ਕੇ ਕੋਈ ਹੱਲ ਨਿਕਲ ਆਵੇ। ਸੋ ਬਹੁਤ ਸਾਰੇ ਲੋਕਾਂ ਦੇ ਜਿਹੜੇ ਸਟੇਟਸ ਆ ਉਹ ਐਕਸਪਾਇਰ ਹੋ ਰਹੇ ਆ, ਪਰ ਗੱਲ ਇਹ ਆ ਵੀ ਇਹਦਾ ਕੋਈ ਹੱਲ ਨਹੀਂ ਹੈਗਾ। ਹੁਣ ਕੈਨੇਡਾ ਸਰਕਾਰ ਧਰਨੇ ਨੂੰ ਲੈ ਕੇ ਕੁਛ ਨਹੀਂ ਕਹਿ ਰਹੀ ਕਿ ਹਾਂ ਕੋਈ ਹੱਲ ਕੱਢਾਂਗੇ, ਵਰਕ ਪਰਮਿਟ ਐਕਸਟੈਂਡ ਕਰਾਂਗੇ, ਜਾਂ ਕੋਈ ਜਿਹੜੀ ਮਤਲਬ ਕਿ ਟੀ ਆਰ ਟੂ ਪੀ ਆਰ ਕੋਈ ਪ੍ਰੋਗਰਾਮ ਕੋਈ ਆਊਗਾ ਜਿਹੜਾ ਚੱਜਦਾ ਹੈਗਾ, ਇਹਨਾਂ ਦਾ ਕੋਈ ਪਾਥਵੇ ਆਊਗਾ। ਸੋ ਮਿੱਤਰੋ ਕੁਛ ਨਹੀਂ ਹੋ ਰਿਹਾ, ਪਰ ਕੋਈ ਚੱਕਰ ਨਹੀਂ ਯਾਰ, ਥੋੜ੍ਹਾ ਸ਼ਾਂਤੀ ਲੈ ਕੇ ਆਓ। ਹੁਣ ਇਹ ਘਬਰਾਉਣ ਵਾਲੀ ਕਿਹੜੀ ਗੱਲ ਆ ਯਾਰ, ਬਾਰਡਰ ਜਾਂ ਜਿਹੜੀ ਇਮੀਗ੍ਰੇਸ਼ਨ ਆ ਉਹ ਬੰਦ ਆਲਵੇਜ਼ ਹੁੰਦੀ ਰਹਿੰਦੀ ਆ, ਚੱਲਦੀ ਰਹਿੰਦੀ ਆ। ਜੇ ਹੁਣ ਸਾਲ ਬੰਦ ਹੋ ਜੂ, ਛੇ ਮਹੀਨੇ ਬੰਦ ਹੋ ਜੂ, ਪਰ ਇਹਨੇ ਚੱਲ ਪੈਣਾ, ਫਿਰ ਕੀ ਹੋ ਗਿਆ ਯਾਰ। ਪਤਾ ਨਹੀਂ ਕਿਉਂ ਕੈਨੇਡਾ ਨੂੰ ਇੰਨਾ ਮੁੱਦਾ ਬਣਾਇਆ ਲੋਕਾਂ ਨੇ ਵੀ ਕੀ ਚੀਜ਼ ਆ ਇਹ, ਵੀ ਹਰ ਹਰ ਇੱਕ ਰੀਲ, ਹਰ ਇੱਕ ਯੂਟਿਊਬਰ ਹੈਗਾ ਜਿਹੜਾ ਕੈਨੇਡਾ ਦੇ ਵਿੱਚ, ਹਰ ਰੋਜ਼ ਇਹੀ ਗੱਲਾਂ ਕਰੀ ਜਾਂਦਾ।
ਵੀ ਦੁਨੀਆ ਤਾਂ ਨਹੀਂ ਮੁੱਕ ਜੂ ਯਾਰ ਜੇ ਕੈਨੇਡਾ ਬੰਦ ਹੋ ਜੂ, ਵੀ ਦੁਨੀਆ ਤਾਂ ਨਹੀਂ ਖੜ ਜੂਗੀ, ਇਹ ਚੱਲਦਾ ਹੀ ਰਹਿਣਾ ਯਾਰ। ਜਿਹੜੇ ਲੋਕ ਇੰਡੀਆ 'ਚ ਉਹਨਾਂ ਨੇ ਆਪਦੀ ਜ਼ਿੰਦਗੀ ਵਧੀਆ ਕੱਢ ਲੈਣੀ ਆ। ਸਾਡੇ ਸਾਡੇ ਜਿਹੜੇ ਦਾਦੇ ਪੜਦਾਦਿਆਂ ਨੇ ਵੀ ਜ਼ਿੰਦਗੀ ਕੱਢੀ ਹੈਗੀ, ਉਹਨਾਂ ਨੇ ਸਾਡੇ ਨਾਲੋਂ ਵਧੀਆ ਜ਼ਿੰਦਗੀ ਕੱਢੀ ਹੈਗੀ, ਆਪਦੀ ਕੰਟਰੀਆਂ 'ਚ ਰਹਿ ਕੇ ਵੱਧ ਖੁਸ਼ ਰਹਿੰਦੇ ਸੀ ਉਹ। ਇੱਥੇ ਲੋਕ ਕੀ ਆ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਆ ਜਾਂਦੇ ਆ। ਦੱਸੋ ਮੈਨੂੰ ਇੱਥੇ ਆ ਕੇ ਵੀ ਜਿਹੜੀ ਜ਼ਿੰਦਗੀ 'ਚ ਜਿਹੜਾ ਟਾਈਮ ਉਹਨਾਂ ਨੇ ਹੱਸਣਾ ਖੇਡਣਾ ਹੁੰਦਾ ਜਾਂ ਮਾਂ ਪਿਓ ਕੋਲ ਰਹਿਣਾ ਹੁੰਦਾ, ਹਜੇ ਮਾਂ ਪਿਓ ਦਾ ਨਿੱਘ ਮੰਨਣਾ ਹੁੰਦਾ ਜਿਹਨੂੰ ਕਹਿ ਲੈਂਦੇ ਆਪਾਂ, ਉਸ ਉਮਰੇ ਉਹ ਇੱਥੇ ਆ ਜਾਂਦੇ ਹੈਗੇ। ਤੇ ਫਿਰ ਬਹੁਤ ਸਾਰੇ ਬੱਚੇ ਜਿਹੜੇ ਚਲੋ ਸਟ੍ਰੈਸ 'ਚ ਪੈ ਜਾਂਦੇ ਆ, ਬਹੁਤ ਸਾਰੇ ਬੱਚੇ ਆਪਦੀ ਜ਼ਿੰਦਗੀ ਬਣਾ ਲੈਂਦੇ ਆ ਮਿੱਤਰੋ। ਪਰ ਐਡੀ ਗੱਲ ਨਹੀਂ ਕਿ ਇੰਡੀਆ 'ਚ ਜ਼ਿੰਦਗੀ ਨਹੀਂ ਬਣਦੀ ਜਾਂ ਜੇ ਹੁਣ ਕੈਨੇਡਾ ਬੰਦ ਹੋ ਗਿਆ ਤਾਂ ਜ਼ਿੰਦਗੀ ਨਹੀਂ ਬਣਨੀ, ਐਡਾ ਕੋਈ ਸੀਨ ਨਹੀਂ ਹੈਗਾ ਮਿੱਤਰੋ। ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿਣੀ ਆ। ਜੇ ਤੁਹਾਡੇ 'ਚ ਜਜ਼ਬਾ, ਜੇ ਤੁਹਾਡੇ 'ਚ ਹੌਸਲਾ ਹੈਗਾ, ਤੁਸੀਂ ਹਰ ਕਿਤੇ ਰਹਿ ਕੇ ਆਪਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਆ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਕੈਨੇਡਾ ਆ ਕੇ ਆਪਦੀ ਜ਼ਿੰਦਗੀ ਬਿਹਤਰ ਬਣਾਓਗੇ। ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਸਹੀ ਫੈਸਲੇ ਤੇ ਸਹੀ ਗਾਈਡੈਂਸ ਚਾਹੀਦੀ ਹੁੰਦੀ ਆ। ਜੇ ਤੁਹਾਨੂੰ ਉਹ ਮਿਲ ਰਹੀ ਆ ਪ੍ਰੋਪਰ, ਤਾਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਦੀ ਜ਼ਿੰਦਗੀ 'ਚ ਸਾਰੀਆਂ ਚੀਜ਼ਾਂ ਹਾਸਲ ਕਰ ਸਕਦੇ ਆ। ਸੋ ਇਹ ਜਿਹੜੇ ਮਾਹੌਲ ਜਿਹਾ ਬਣਿਆ ਹੋਇਆ ਕੈਨੇਡਾ ਦਾ, ਇਹ ਥੋੜ੍ਹਾ ਟਾਈਮ ਰਹੂਗਾ ਪਰ ਸੈੱਟ ਹੋ ਜਾਊਗਾ। ਪਰ ਐਵੇਂ ਨਾ ਤੁਸੀਂ ਸਟ੍ਰੈਸ ਲਓ, ਜਿਹੜੇ ਇੰਡੀਆ 'ਚ ਉਹ ਵੀ ਸਟ੍ਰੈਸ ਲਈ ਜਾਂਦੇ ਆ। ਬਹੁਤ ਸਾਰੇ ਜਿਹੜੇ ਬੱਚੇ ਆ ਜਾਂ ਸਟੂਡੈਂਟ ਆ ਮੇਰੇ ਯਾਰ ਮਿੱਤਰ, ਜਿਨ੍ਹਾਂ ਦੀਆਂ ਫਾਈਲਾਂ ਫੂਲਾਂ ਲਾਉਣੀਆਂ ਜਾਂ ਜਿਨ੍ਹਾਂ ਦੀ ਲੱਗੀਆਂ ਹੋਈਆਂ, ਮੈਸੇਜ ਕਰਦੇ ਰਹਿੰਦੇ ਆ ਮੈਨੂੰ, ਯਾਰ ਕੀ ਮਾਹੌਲ ਆ, ਸਹੀ ਸੀ ਦੱਸ ਵੀ ਕੀ ਚੱਕਰ ਬਣ ਰਿਹਾ ਉੱਥੇ, ਨਿਊਜ਼ ਆਹ ਦੇਖੀ ਸੀ, ਕੀ ਇਹੀ ਸਹੀ ਸੱਚ ਆ ਨਿਊਜ਼ ਵੀ ਆਹ ਚੀਜ਼ ਇੱਦਾਂ ਬੰਦ ਹੋ ਗਈ। ਪਰ ਉਹਨਾਂ ਦੇ ਉੱਤੇ ਮਤਲਬ ਇੰਨੀ ਕੁ ਟੈਨਸ਼ਨ ਪਈ ਹੋਈ ਆ ਵੀ ਜੇ ਕੈਨੇਡਾ ਬੰਦ ਹੋ ਗਿਆ ਸਾਡੀ ਜ਼ਿੰਦਗੀ ਵੀ ਰੁਕ ਜੂ। ਸੋ ਮਿੱਤਰੋ ਐਡਾ ਕੋਈ ਚੱਕਰ ਨਹੀਂ ਹੁੰਦਾ ਹੈਗਾ, ਨਾ ਕੈਨੇਡਾ ਬੰਦ ਹੋਵੇ ਨਾ ਹੋਇਆ। ਬਟ ਹੈ ਕੀ ਆ ਵੀ ਹੁਣ ਛੇ ਮਹੀਨੇ ਚਾਰ ਮਹੀਨੇ ਬੰਦ ਹੋ ਜਾਊਗਾ, ਥੋੜ੍ਹੇ ਰੂਲਸ ਸਖਤ ਕਰ ਰਹੇ, ਕਿਉਂਕਿ ਇਹਦੇ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇੱਥੋਂ ਦੇ ਲੋਕ ਆ ਜਿਹੜੇ ਉਹ ਵੀ ਡਿਮਾਂਡ ਕਰ ਰਹੇ ਸੀਗੇ। ਤੇ ਇੱਕ ਮਤਲਬ ਕਿ ਸਿਸਟਮ ਜਿਹੜਾ ਕੈਨੇਡਾ ਚੱਲ ਰਿਹਾ, ਜੌਬ ਦਾ ਲੈ ਲਓ, ਜੌਬ ਤੇ ਹਾਊਸ ਜਾਂ ਮਤਲਬ ਕਿ ਘਰਾਂ ਦਾ ਜਿਹੜਾ ਮਾਹੌਲ ਆ ਵੀ ਲੋਕਾਂ ਨੂੰ ਅਕਮੋਡੇਸ਼ਨ ਨਹੀਂ ਮਿਲਦੀ ਸੀ, ਉਹਦੇ ਕਰਕੇ ਸਰਕਾਰ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਦੇਖਦੇ ਹੋਏ ਇਹ ਘਟਾਇਆ। ਤੇ ਗੱਲ ਵੀ ਸਹੀ ਆ, ਹੁਣ ਜੇ ਤੁਸੀਂ ਪੱਚੀ ਤੀਹ ਲੱਖ ਲਾ ਕੇ ਆਉਂਗੇ, ਜੇ ਇੱਥੇ ਜੌਬ ਨਾ ਮਿਲੀ ਆ ਕੇ, ਉਹ ਵੀ ਤਾਂ ਫਿਰ ਖਰਾਬ ਹੀ ਆ, ਤੁਹਾਡੇ ਵਿਆਜ ਪਈ ਜਾਂਦਾ, ਤੁਸੀਂ ਇੱਥੇ ਕੀ ਕਰੋਗੇ ਵੀ ਕੀ। ਸੋ ਐਡਾ ਕੋਈ ਚੱਕਰ ਨਹੀਂ ਯਾਰ। ਪਰ ਜਿਹੜੇ ਯੂ ਐਸ ਏ ਵਾਲੇ ਆ ਉਹ ਥੋੜ੍ਹਾ ਜਿਹਾ ਧਿਆਨ ਦੇਣ ਵੀ ਯੂ ਐਸ ਏ ਜਾ ਕੇ ਵੀ ਤੁਹਾਡੀ ਅਸਾਈਲਮ ਮਿੱਤਰੋ ਅਪਰੂਵ ਨਹੀਂ ਹੋਣੀ। ਤੇ ਜੇ ਤੁਸੀਂ ਬਾਰਡਰ ਤੇ ਫੜੇ ਗਏ, ਜੇ ਤੁਸੀਂ ਬਾਰਡਰ ਤੇ ਫੜੇ ਗਏ ਤਾਂ ਤੁਸੀਂ ਸਿੱਧਾ ਡਿਪੋਰਟ ਆ। ਹੁਣ ਕੈਨੇਡਾ 'ਚ ਜੇ ਤੁਹਾਡਾ ਸਟੇਟਸ ਐਕਸਪਾਇਰ ਆ, ਤੁਸੀਂ ਥੋੜ੍ਹਾ ਬਹੁਤ ਟਾਈਮ ਰਹਿ ਵੀ ਸਕਦੇ ਆ, ਰਾਈਟ? ਜਾਂ ਕੱਲ੍ਹ ਨੂੰ ਕੋਈ ਆ ਕੇ ਤੁਹਾਡਾ ਸਟੇਟਸ ਚੇਂਜ ਕਰਨ ਦੀ ਕੋਈ ਐਲੀਜੀਬਿਲਟੀ ਬਣਦੀ ਹੈ, ਕਰ ਸਕਦੇ ਆ। ਪਰ ਜੇ ਤੁਸੀਂ ਫੜੇ ਗਏ ਬਾਰਡਰ ਤੇ ਜਾਂ ਕੋਈ ਉਨੀ ਇੱਕੀ ਹੋ ਗਈ ਉੱਥੇ, ਤਾਂ ਤੁਹਾਨੂੰ ਡਿਪੋਰਟ ਕੀਤਾ ਜਾਊਗਾ ਮਿੱਤਰੋ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ। ਟਰੰਪ ਆ ਗਿਆ, ਟਰੰਪ ਹੁਣ ਖਿੱਚ ਕੇ ਰੱਖੂਗਾ ਬਾਰਡਰ ਨੂੰ, ਕਿਉਂਕਿ ਉਹਨੇ ਸਾਫ਼ ਸ਼ਬਦਾਂ 'ਚ ਕਿਹਾ ਵੀ ਇਲੀਗਲ ਬੰਦੇ ਉਹਨੂੰ ਨਹੀਂ ਚਾਹੀਦੇ, ਰਾਈਟ, ਤੇ ਨਾ ਹੀ ਉਹਨੇ ਰੱਖਣੇ ਆ। ਸੋ ਹੁਣ ਥੋੜ੍ਹੀ ਸਖਤਾਈ ਹੋਊਗੀ, ਪਰ ਚੱਲ ਕਰੋ ਮਿੱਤਰੋ, ਕੋਈ ਚੱਕਰ ਨਹੀਂ, ਆਉਣ ਵਾਲੇ ਸਮੇਂ 'ਚ ਸਾਰਾ ਕੁਝ ਵਧੀਆ ਹੀ ਹੋਊਗਾ ਤੇ ਜਿਹੜਾ ਵੀ ਕੁਝ ਹੁੰਦਾ ਉਹ ਕੁਝ ਵਧੀਆ ਲਈ ਵੀ ਹੁੰਦਾ। ਸੋ ਮਿੱਤਰੋ ਧੰਨਵਾਦ, ਆਪਦਾ ਖਿਆਲ ਰੱਖਿਓ ਤੇ ਚੜ੍ਹਦੀ ਕਲਾ 'ਚ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।